ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸਾਂਝੇ ਪਲੇਟਫਾਰਮ ਨੇ ਨਿੱਜੀਕਰਨ ਅਤੇ ਚਾਰ ਨਵੇਂ ਕਿਰਤ ਕਾਨੂੰਨਾਂ ਖਿਲਾਫ bharat bandh ਦਾ ਸੱਦਾ ਦਿੱਤਾ ਹੈ, ਜਿਸ ਤਹਿਤ ਬੈਂਕਿੰਗ, ਬੀਮਾ, ਡਾਕ ਸੇਵਾਵਾਂ, ਕੋਲਾ ਖਣਨ, ਨਿਰਮਾਣ ਅਤੇ ਰਾਜ ਆਵਾਜਾਈ ਸਮੇਤ ਮੁੱਖ ਖੇਤਰਾਂ ਦੇ ਪੱਚੀ ਕਰੋੜ ਤੋਂ ਵੱਧ ਕਾਮੇ ਹੜਤਾਲ ਤੇ ਜਾਣਗੇ। ਕਿਸਾਨ ਯੂਨੀਅਨਾਂ ਅਤੇ ਪੇਂਡੂ ਮਜ਼ਦੂਰ ਸੰਗਠਨਾਂ ਨੇ ਵੀ ਟ੍ਰੇਡ ਯੂਨੀਅਨਾਂ ਦੇ ਕੇਂਦਰੀ ਟ੍ਰੇਡ ਯੂਨੀਅਨਾਂ ਨੂੰ ਸਮਰਥਨ ਦਿੱਤਾ ਹੈ ਤੇ bharat bandh ਦਾ ਇਹ ਸੱਦਾ ਕੇਂਦਰ ਸਰਕਾਰ ਦੇ ਕਾਰਪੋਰੇਟ ਘਰਾਣਿਆਂ ਵੱਲ ਝੁਕਾਅ ਵੱਲ ਵੱਧ ਰਹੀ ਮਹਿੰਗਾਈ ਤੇ ਉੱਥੇ ਹੀ ਸੁੰਗੜ ਰਹੀ ਨੌਕਰੀਆਂ ਦੇ ਮੌਕਿਆਂ ਖਿਲਾਫ ਰੋਸ ਜਤਾਉਣ ਲਈ ਦਿੱਤਾ ਗਿਆ ਹੈ। ਹੜਤਾਲ ਨਾਲ ਬੈਂਕਿੰਗ, ਬੀਮਾ, ਆਵਾਜਾਈ, ਬਿਜਲੀ, ਡਾਕ ਸਮੇਤ ਹੋਰ ਜ਼ਰੂਰੀ ਸੇਵਾਵਾਂ ਵਿੱਚ ਵਿਘਨ ਪੈ ਸਕਦਾ ਹੈ। ਹੜਤਾਲ ਦਾ ਸੱਦਾ ਦੇਣ ਵਾਲੀਆਂ ਯੂਨੀਅਨਾਂ ਵਿੱਚ All India Trade Union Congress, Indian National Trade Union Congress ਤੇ Centre of Indian Trade Unions ਤੇ ਹਿੰਦ ਮਜ਼ਦੂਰ ਸਭਾ ਸਮੇਤ ਹੋਰ ਯੂਨੀਅਨਾਂ ਸ਼ਾਮਲ ਨੇ। All India Trade Union Congress ਯਾਨੀ ਕਿ A I T U C ਦੀ ਅਮਰਜੀਤ ਕੌਰ ਮੁਤਾਬਕ ਨਿਰਮਾਣ, ਖਣਨ ਤੇ ਆਵਾਜਾਈ, ਨਿਰਮਾਣ, ਬੈਂਕਿੰਗ, ਬੀਮਾ ਤੇ ਖੇਤੀਬਾੜੀ ਖੇਤਰ ਨਾਲ ਜੁੜੇ ਪੱਚੀ ਕਰੋੜ ਤੋਂ ਵੱਧ ਕਾਮੇ ਇਸ ਬੰਦ ਵਿੱਚ ਸ਼ਾਮਲ ਹੋਣ ਲਈ ਤਿਆਰ ਹਨ ਤੇ ਸਤਾਈ ਲੱਖ ਬਿਜਲੀ ਕਰਮਚਾਰੀਆਂ ਨੇ ਵੀ ਸਮਰਥਨ ਦਾ ਐਲਾਨ ਕੀਤਾ ਹੈ। ਤੁਹਾਡੇ ਜ਼ਿਲ੍ਹੇ ਵਿੱਚ ਕੀ ਬੰਦ ਦਾ ਅਸਰ ਨਜ਼ਰ ਆ ਰਿਹਾ ਹੈ? ਕਮੈਂਟ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ। ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸਾਂਝੇ ਪਲੇਟਫਾਰਮ ਨੇ ਨਿੱਜੀਕਰਨ ਅਤੇ ਚਾਰ ਨਵੇਂ ਕਿਰਤ ਕਾਨੂੰਨਾਂ ਖਿਲਾਫ bharat bandh ਦਾ ਸੱਦਾ ਦਿੱਤਾ ਹੈ, ਜਿਸ ਤਹਿਤ ਬੈਂਕਿੰਗ, ਬੀਮਾ, ਡਾਕ ਸੇਵਾਵਾਂ, ਕੋਲਾ ਖਣਨ, ਨਿਰਮਾਣ ਅਤੇ ਰਾਜ ਆਵਾਜਾਈ ਸਮੇਤ ਮੁੱਖ ਖੇਤਰਾਂ ਦੇ ਪੱਚੀ ਕਰੋੜ ਤੋਂ ਵੱਧ ਕਾਮੇ ਹੜਤਾਲ ਤੇ ਜਾਣਗੇ। ਕਿਸਾਨ ਯੂਨੀਅਨਾਂ ਅਤੇ ਪੇਂਡੂ ਮਜ਼ਦੂਰ ਸੰਗਠਨਾਂ ਨੇ ਵੀ ਟ੍ਰੇਡ ਯੂਨੀਅਨਾਂ ਦੇ ਕੇਂਦਰੀ ਟ੍ਰੇਡ ਯੂਨੀਅਨਾਂ ਨੂੰ ਸਮਰਥਨ ਦਿੱਤਾ ਹੈ ਤੇ bharat bandh ਦਾ ਇਹ ਸੱਦਾ ਕੇਂਦਰ ਸਰਕਾਰ ਦੇ ਕਾਰਪੋਰੇਟ ਘਰਾਣਿਆਂ ਵੱਲ ਝੁਕਾਅ ਵੱਲ ਵੱਧ ਰਹੀ ਮਹਿੰਗਾਈ ਤੇ ਉੱਥੇ ਹੀ ਸੁੰਗੜ ਰਹੀ ਨੌਕਰੀਆਂ ਦੇ ਮੌਕਿਆਂ ਖਿਲਾਫ ਰੋਸ ਜਤਾਉਣ ਲਈ ਦਿੱਤਾ ਗਿਆ ਹੈ। ਹੜਤਾਲ ਨਾਲ ਬੈਂਕਿੰਗ, ਬੀਮਾ, ਆਵਾਜਾਈ, ਬਿਜਲੀ, ਡਾਕ ਸਮੇਤ ਹੋਰ ਜ਼ਰੂਰੀ ਸੇਵਾਵਾਂ ਵਿੱਚ ਵਿਘਨ ਪੈ ਸਕਦਾ ਹੈ। ਹੜਤਾਲ ਦਾ ਸੱਦਾ ਦੇਣ ਵਾਲੀਆਂ ਯੂਨੀਅਨਾਂ ਵਿੱਚ All India Trade Union Congress, Indian National Trade Union Congress ਤੇ Centre of Indian Trade Unions ਤੇ ਹਿੰਦ ਮਜ਼ਦੂਰ ਸਭਾ ਸਮੇਤ ਹੋਰ ਯੂਨੀਅਨਾਂ ਸ਼ਾਮਲ ਨੇ। All India Trade Union Congress ਯਾਨੀ ਕਿ A I T U C ਦੀ ਅਮਰਜੀਤ ਕੌਰ ਮੁਤਾਬਕ ਨਿਰਮਾਣ, ਖਣਨ ਤੇ ਆਵਾਜਾਈ, ਨਿਰਮਾਣ, ਬੈਂਕਿੰਗ, ਬੀਮਾ ਤੇ ਖੇਤੀਬਾੜੀ ਖੇਤਰ ਨਾਲ ਜੁੜੇ ਪੱਚੀ ਕਰੋੜ ਤੋਂ ਵੱਧ ਕਾਮੇ ਇਸ ਬੰਦ ਵਿੱਚ ਸ਼ਾਮਲ ਹੋਣ ਲਈ ਤਿਆਰ ਹਨ ਤੇ ਸਤਾਈ ਲੱਖ ਬਿਜਲੀ ਕਰਮਚਾਰੀਆਂ ਨੇ ਵੀ ਸਮਰਥਨ ਦਾ ਐਲਾਨ ਕੀਤਾ ਹੈ। ਤੁਹਾਡੇ ਜ਼ਿਲ੍ਹੇ ਵਿੱਚ ਕੀ ਬੰਦ ਦਾ ਅਸਰ ਨਜ਼ਰ ਆ ਰਿਹਾ ਹੈ? ਕਮੈਂਟ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ।